ਆ ਦੇਖੋ ਅੱਜ ਆਪਾਂ ਸਟੇਸ਼ਨ ਦੇ ਉੱਤੇ ਜਿਹੜੇ ਜਥੇ ਆਪਾਂ ਸ਼ੰਭੂ ਜਾਂ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਭੇਜਣੇ ਆ ਉਹ ਬਾਰਡਰਾਂ ਵਾਸਤੇ ਕਿਉਂਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਆਪੋ ਆਪਣੇ ਢੰਗ ਨਾਲ ਫੈਸਲੇ ਕੀਤੇ ਆ ਵੀ ਲੰਬਾ ਅੰਦੋਲਨ ਚੱਲਣਾ ਵਾ ਸਾਡੀ ਜਥੇਬੰਦੀ ਨੇ ਸਾਰੇ ਜ਼ਿਲ੍ਹਿਆਂ 'ਚ ਆਪਦੇ ਫੈਸਲੇ ਕੀਤੇ ਆ ਤੇ ਇਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਫੈਸਲੇ ਕੀਤੇ ਆ ਵੀ 10 ਤਰੀਕ ਨੂੰ 20 ਨੂੰ ਤੇ 30 ਨੂੰ ਤਿੰਨ ਕੱਟ ਆਫ ਡੇਟਾਂ ਦੇਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਇੱਕ ਜਥਾ 10 ਨੂੰ 10 ਦਿਨ ਵਾਸਤੇ 20 ਨੂੰ ਤੇ 30 ਨੂੰ ਇਹ ਹਰ ਮਹੀਨੇ ਦੀਆਂ ਏਸੇ ਡੇਟਾਂ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਦਿੱਤੇ ਸੀ ਝੰਡਾ ਲਾਇਆ ਹੈਗਾ ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ ਇੱਥੇ ਸਾਡੇ ਬੰਦੇ ਇਕੱਠੇ ਹੋ ਜਾ ਕਰਨਗੇ ਵੀ ਇੱਥੇ ਇਕੱਠ ਕਰ ਲਿਆ ਇਤੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ ਕੱਲ ਨੂੰ ਮਿਸਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਇਸੇ ਹੀ ਘਟਨਾ ਸਾਹਮਣੇ ਆਉਂਦੀ ਆ ਤੋ ਪਤਾ ਹੁੰਦਾ ਵੀ ਸਾਡੇ ਬੰਦੇ ਐਨੇ ਰੇਲਵੇ ਸਟੇਸ਼ਨ ਤੋਂ ਆ ਗੱਡੀਆਂ ਤੇ ਚੜ ਕੇ ਚੱਲ ਇੱਕ ਤਾਂ ਇਹ ਰੇਲਵੇ ਸਟੇਸ਼ਨ ਉਹ ਇੱਕ ਬਿਆਸ ਹੋਊਗਾ ਕੁਝ ਉਧਰ ਨੇੜੇ ਲੱਗਦੇ ਇਲਾਕੇ ਇਹ ਦੋ ਥਾਵਾਂ ਤੋਂ ਸਾਡੇ ਜਥੇ 10 20 ਤੇ 30 ਨੂੰ ਚੜਿਆ ਕਰਨਗੇ ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਨੂੰ ਐਸੀ ਸਟੇਸ਼ਨ ਮਾਸਟਰ ਨੂੰ ਮਿਲਣਾ ਕੁਝ ਗੱਡੀਆਂ ਜਿਹੜੀਆਂ ਆ ਸਾਡੀਆਂ ਸ਼ਹਿਦ ਰਾਜਪੁਰੇ ਨਹੀਂ ਖਲੋਂਦੀਆਂ ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਕਿ ਉਹ ਕਿਹੜੀਆਂ ਗੱਡੀਆਂ ਨਹੀਂ ਖਲੋਂਦੀਆਂ ਤੇ ਤੁਹਾਡੇ ਮੱਦਮ ਨਾਲ ਗਾਂ ਭੇਜ ਦਾਂਗੇ ਪਰ ਅੱਗੇ ਤੋਂ ਇਸ ਕਰਕੇ ਇੱਕ ਤਾਂ ਦੂਸਰਾ ਹੈਗਾ ਬੱਸਾਂ ਰਹੀਂ ਜਿੰਨਾਂ ਨੇ ਜਾਣਾ ਵਾ 골ਡਨ ਗੇਟ ਠੀਕ ਹੈ ਜੀ ਜੰਡਿਆਲਾ ਗੁਰੂ ਦੇ ਲਾਗੇ ਟੋਲ ਪਲਾਜ਼ਾ ਤੇ ਇੱਕ ਬਿਆਸ ਬੱਸ ਅਡਾ ਇਹ ਤਿੰਨ ਸਥਾਨ ਹੋਣਗੇ ਉੱਥੋਂ ਸਾਡੇ ਬੰਦੇ ਉਹ ਉਧਰੇ ਬਾਕੀ ਜਿਹੜੇ ਕੱਥੂ ਨੰਗਲ ਵੱਲ ਆਉਣ ਵਾਲੇ ਉਹ ਕੱਥੂ ਨੰਗਲ ਇਕੱਠੇ ਹੋਇਆ ਕਰਨਗੇ ਟੋਲ ਪਲਾਜ਼ੇ ਤੇ ਉੱਥੇ ਵੀ ਤਾ ਮਜੀਠੇ ਵਾਲੇ ਮਜੀਠੇ ਬੱਸ ਇਸੇ ਤਰ੍ਹਾਂ ਅੰਮਰਸਾ ਜ਼ਿਲ੍ਹੇ ਦੇ ਤੇ ਸਾਰੇ ਟਰਾਂਸਪੋਰਟਰਾਂ ਨੂੰ ਸਾਡੀ ਤੁਹਾਡੇ ਮਾਦਮ ਨਾਲ ਅਪੀਲ ਆ ਵੀ ਜਿਹੜੇ ਸ਼ੰਭੂ ਤੇ ਜਾਂ ਹਰਿਆਣੇ ਦੇ ਬਾਡਰਾਂ ਤੇ ਕਿਸਾਨ ਜਾਂਦੇ ਨੇ ਬਾਈ ਉਹਨਾਂ ਕੋਲੇ ਟਿਕਟਾਂ ਉਹਨਾਂ ਨੇ ਪਹਿਲਾਂ ਵੀ ਮੰਤ ਕੀਤੀ ਸੀ ਨਾ ਲਈਆਂ ਜਾਣ ਠੀਕ ਹੈ ਜੀ ਕਿਉਂਕਿ ਅੰਦੋਲਨ ਦੇ ਵਿੱਚ ਇਹ ਟਰਾਂਸਪੋਰਟਾਂ ਦੀ ਹਮਾਇਤ ਵਿੱਚ ਬਹੁਤ ਸਾਰੇ ਦੇ ਫੋਨ ਵੀ ਸਾਨੂੰ ਆਏ ਸੀ ਔਰ ਅਸੀਂ ਆਪਣੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਵੀ ਹਰੇਕ ਬੱਸ ਦੇ ਵਿੱਚ 5-7 ਬੰਦੇ 10 ਇੰਨੇ ਕੀ ਚੜਨੇ ਚਾਹੀਦੇ ਆ ਉਹਨਾਂ ਦਾ ਕਾਊਂਟ ਬਾਰ ਵੀ ਚੱਲਦਾ ਰਿਹਾ ਸਾਡਾ ਕੰਮ ਵੀ ਚਲਦਾ ਰਹੇ ਤਾਂ ਇਸ ਕਰਕੇ ਇਹ ਦੋ ਵੀ ਆ ਕਿ ਹਰ ਇੱਕ ਗੱਡੀ ਇੱਕ ਗੱਡੀ ਵਿੱਚ ਜ਼ਿਆਦਾ ਨਾ ਚੜੇ ਜਾਣ ਯਾਮ ਯਾਤਰੀ ਨੂੰ ਨੁਕਸਾਨ ਕੋਈ ਬਾਹਲਾ ਨਾ ਹੋਵੇ ਯਾਨੀ ਹਰ ਇੱਕ ਗੱਡੀ ਦੇ ਵਿੱਚ ਜੇ ਕੋਈ 50 100 ਬੰਦਾ ਬਹਿ ਜਾਊਗਾ ਤੇ ਇੰਨੀ ਕ ਅਡਜਸਟਮੈਂਟ ਹੁੰਦੀ ਆ ਰੇਲ ਗੱਡੀ ਦੇ ਵਿੱਚ ਕੋਈ ਕਿਸੇ ਨੂੰ ਮਸਲਾ ਨਹੀਂ ਹੁੰਦਾ ਇੱਕ ਤਾਂ ਇਹ ਸਾਡੀ ਅਪੀਲ ਹੈਗੀ ਆ ਦੂਸਰਾ ਅੱਜ ਜਿਹੜਾ ਕੇਂਦਰ ਦਾ ਫੈਸਲਾ ਸੀਏ ਦਾ ਅਨਾਉਂਸਮੈਂਟ ਹੋਈ ਆ ਸਾਨੂੰ ਇਹ ਲੱਗਦਾ ਵਾ ਵੀ ਦੇਖੋ ਜੇ ਮੋਦੀ ਸਰਕਾਰ ਨੂੰ ਆਪਣੇ ਵਿਕਾਸ ਤੇ ਉੱਤੇ ਯਕੀਨ ਹੁੰਦਾ ਕਿ ਅਸੀਂ ਹਕੀਕੀ ਵਿਕਾਸ ਕਿਸਾਨ ਲਈ ਮਜ਼ਦੂਰ ਲਈ ਵਪਾਰੀ ਲਈ ਬਿਰਜਗਾਰ ਲਈ ਆਮ ਲੋਕਾਂ ਲਈ ਕੀਤਾ ਕਿ ਉਹਨਾਂ ਨੂੰ ਲਕਸ਼ਣ ਤੋਂ ਥੋੜੇ ਦਿਨਾਂ ਬਾਅਦ ਕੋਈ ਵੀ ਨਵੀਂ ਚੀਜ਼ ਲਿਆਉਣ ਦੀ ਲੋੜ ਨਹੀਂ ਸੀ ਹੈਗੀ ਇੱਕ ਤਾਂ ਇਹ ਕਿਸਾਨ ਅੰਦੋਲਨ ਨੂੰ ਡੀਰੇਲ ਕਰ ਲਈ ਵੀ ਕਿਸਾਨ ਅੰਦੋਲਨ ਦਾ ਦਬਾਅ ਇੰਨਾ ਸਮੱਸਿਆਵਾਂ ਨੂੰ ਲੱਗ ਰਹੀ ਵੀ ਅਸੀਂ ਜਿੱਤ ਨਹੀਂ پا ਰਹੇ ਦੂਸਰਾ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਲੈਕਟ੍ਰਿਕ ਬਾਉਂਡ ਦਾ ਜਿਹੜਾ ਮੁੱਦਾ ਚੱਲ ਰਿਹਾ ਵਾ ਵੀ ਜਿਹਦੇ ਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੂੰ ਕਿਸੇ ਕੰਪਨੀਆਂ ਨੇ ਕਿਸੇ ਲੋਕਾਂ ਨੇ ਜਿਹੜੇ ਵੀ ਲੋਕ ਨੇ ਉਹਨਾਂ ਨੇ ਫੰਡਿੰਗ ਜਿਹੜੀ ਕੀਤੀ ਆ ਯਾਨੀ ਉਹਨੂੰ ਜਨਤਕ ਕਰਨ ਦਾ ਦਬਾਅ ਫੁੱਲ ਫਲੱਡ ਹੈਗਾ ਚੱਲ ਇਤਿਹ ਕੋ ਵੱਡੀ ਗੱਲ ਨਹੀਂ ਵੀ ਜਿਨ੍ਹਾਂ ਨੇ ਫੰਡਿੰਗ ਕੀਤਾ ਉਹਨਾਂ ਦੇ ਨਾਂ ਆਜਣੇ ਚਾਹੀਦੇ ਉਹ ਮੁੱਦਾ ਵੀ ਇਸ ਵੇਲੇ ਪੂਰੇ ਜ਼ੋਰ ਨਾਲ ਚੱਲ ਰਿਹਾ ਹਨ ਨਹੀਂ ਉਹਨੂੰ ਵੀ ਡੀਰੇਲ ਕਰ ਲਈ ਇਹ ਮੁੱਦਾ ਵਿੱਚ ਵਾੜਿਆ ਗਿਆ ਦੇਖੋ ਇਹ ਠੀਕ ਹੈ ਜੋ ਕੁਝ ਚਾਹੇ ਬੰਗਲਾਦੇਸ਼ ਆ ਚਾਹੇ ਅਫਗਾਨਿਸਤਾਨ ਆ ਤੇ ਚਾਹੇ ਪਾਕਿਸਤਾਨੇ ਉੱਥੇ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਨਾਲ ਬਾਈ ਜ਼ਬਰ ਤੇ ਹੋਇਆ ਇਹ ਗੱਲ ਮੰਨਣ ਚ ਕੋਈ ਇਨਕਾਰ ਨਹੀਂ ਹੈਗਾ ਹੋਰ ਹਰਕਨਾ ਉਹ ਉਹਨਾਂ ਤੋਂ ਦੀਆਂ ਸਰਕਾਰਾਂ ਘੱਟ ਗਿਣਤੀਆਂ ਨੂੰ ਇਨਸਾਫ ਦੇਣ ਦੇ ਵਿੱਚ ਨਾਕਾਮ ਜਾ ਰਹੀਆਂ ਇਹ ਚ ਕੋਈ ਰਵਲਾ ਨਹੀਂ ਹੈਗਾ ਜਿਹੜੀ ਪਾਕਿਸਤਾਨ ਦੇ ਵਿੱਚ ਘੱਟ ਗਿਣਤੀਆਂ ਦੀ ਆਬਾਦੀ 47 ਸੀਗੀ ਸ਼ਾਇਦ ਉਹ ਬਹੁਤ ਘਟੀ ਹੈਗੀ ਆ ਇਹ ਸੱਚ ਆ ਬੰਗਲਾਦੇਸ਼ ਚ ਪਰ ਦੇਖੋ ਜੇ ਉਹਨਾਂ ਮੁਲਕਾਂ ਦੇ ਵਿੱਚ ਘੱਟ ਗਿਣਤੀਆਂ ਨਾਲ ਤੱਕਾ ਹੋਇਆ ਜ਼ਬਰ ਹੋਇਆ ਉਨ ਉਹ ਪੂਰੀ ਦੁਨੀਆ ਦੇ ਵਿੱਚ ਇਸ ਗੱਲੋਂ ਬਦਨਾਮ ਨੇ ਪਰ ਸਾਡਾ ਮੁਲਕ ਇੱਕ ਧਰਮ ਨਿਰਪੱਖ ਮੁਲਕ ਹੈਗਾ ਠੀਕ ਹੈ ਜੀ ਔਰ ਇੱਥੇ ਇਹ ਇਹ ਰਾਜਾਂ ਦਾ ਸਮੂਹ ਹੈਗਾ ਸਾਨੂੰ ਉਹਨਾਂ ਦੇ ਆਧਾਰ ਤੇ ਅਸੀਂ ਆਪਣੀਆਂ ਕਟ ਗਿਣਤੀਆਂ ਨਾਲ ਕੋਈ ਅਜਿਹੇ ਫੈਸਲਾ ਕਰੀਏ ਜਿਹੜਾ ਨੁਕਸਾਨ ਦੇ ਐਗਜ਼ਾਮਪਲ ਲਈ ਫਿਰ ਅਸੀਂ ਬੰਗਲਾਦੇਸ਼ ਪਾਕਿਸਤਾਨ ਜਾਂ ਅਫਗਾਨਿਸਤਾਨ ਦਾ ਨਾਮ ਲਈਏ ਠੀਕ ਨਹੀਂ ਹੈਗਾ ਅਸੀਂ ਦੁਨੀਆ ਦੇ ਵਿੱਚ ਆਪਣੀਆਂ ਲੋਕਤੰਤਰੀ ਕਦਰਾਂ ਕੀਮਤਾਂ ਵਾਸਤੇ ਜਾਣੇ ਜਾਂਦੇ ਹਾਂ ਸਾਨੂੰ ਆਪਣੇ ਮੁਲਕ ਦੇ ਸੰਵਿਧਾਨ ਤੇ ਜਿਹੜਾ ਸੰਵਿਧਾਨ ਹਰ ਇੱਕ ਨਾਗਰਿਕ ਨੂੰ ਆਪਣੇ ਮੌਲਿਕ ਅਧਿਕਾਰਾਂ ਦਾ ਹੱਕ ਦਿੰਦਾ ਹੈਗਾ ਜਿੱਥੇ ਉਹਨੇ ਇਹਨਾਂ ਤੋਂ ਤੰਗ ਹੋ ਕੇ ਹਿੰਦੁਸਤਾਨ ਵਿੱਚ ਚਾਹੇ ਲੋਕਾਂ ਨੂੰ ਨਾਗਰਿਕਤਾ ਦੇਣ ਦਾ ਫੈਸਲਾ ਕੀਤਾ ਉੱਥੇ ਮੁਸਲਮਾਨਾਂ ਬਾਰੇ ਵੀ ਸੋਚ ਲੈਂਦੇ ਕੀ ਵੱਡਾ ਮਸਲਾ ਸੀ ਮੈਨੂੰ ਨਹੀਂ ਲੱਗਦਾ ਕੋਈ ਰੌਲਾ ਹੋਣਾ ਸੀ ਫਿਰ ਵੀ ਜਿਹੜਾ ਨੋਟੀਫਿਕੇਸ਼ਨ ਹੋਇਆ ਵਾ ਇਹਨੂੰ ਪੜ ਕੇ ਹੀ ਅਸਲ ਪੱਤਰਿਕਿਆ ਉਹਦੇ ਬਾਰੇ ਕੀ ਬੋਲਿਆ ਸੀ ਦੱਸ ਸਕਦੇ ਆ ਪਰ ਸ਼ੁਰੂਆਤ 'ਚ ਸਾਨੂੰ ਜੋ ਨਜ਼ਰ ਆਇਆ ਇਹ ਇਹ ਸੀਗਾ ਕਿ ਇਹ ਕਿਸਾਨ ਅੰਦੋਲਨ ਦੇ ਦਬਾਅ ਹੇਠ ਹੁਣ ਹੁਣ ਜਿਵੇਂ ਤੁਸੀਂ ਦੇਖੋ ਪਹਿਲੋਂ ਤਾਂ ਕਨਸੋਵਾ ਆਏ ਸੀ ਕਿ ਬੀ ਚੋਣ ਜਾਬ ਤਾ ਫਰਵਰੀ ਦੇ ਖਿੱਚੇ ਲੱਗ ਜਾਣਾ ਮਾਰਚ ਦੇ ਪਹਿਲੇ ਹੁਣ ਚੋਣ ਜਾਬ ਤਾ ਖਿੱਚਿਆ ਜਾ ਰਿਹਾ ਠੀਕ ਹੈ ਅਰ ਤੀਜਾ ਹਮਲਾ ਫਿਰ ਭਾਰਤ ਦੇ ਲੋਕਤੰਤਰ ਤੇ ਆ ਵੀ ਜਿਵੇਂ ਜਿਹੜਾ ਸਾਡਾ ਨਿਰਪੱਖ ਲਕਸ਼ਣ ਕਮਿਸ਼ਨ ਸੀ ਜਵੇਂ ਉਹਦੀ ਚੋਣ ਹੁੰਦੀ ਸੀ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ ਵਿਰੋਧੀ ਧਿਰ ਦਾ ਲੀਡਰ ਤੇ ਇੱਕ ਸੁਪਰੀਮ ਕੋਰਟ ਦੀ ਸਿਫਾਰਿਸ਼ ਹੁੰਦੀ ਸੀ ਹੁਣ ਸੁਪਰੀਮ ਕੋਰਟ ਨੂੰ ਪਿੱਛੇ ਖਿੱਚਿਆ ਜਾ ਰਿਹਾ ਸੀ